ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੁਰਦਾਸਪੁਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਵੇਂ ਕਿ ਆਮ ਆਦਮੀ ਪਾਰਟੀ ਵੱਲੋਂ ਇੱਕ ਮੁੱਦਾ ਚੁੱਕਿਆ ਗਿਆ ਹੈ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਕੁਝ ਰਾਸ਼ਨ ਕਾਰਡ ਕੱਟੇ ਜਾ ਰਹੇ ਹਨ, ਜਿਨ੍ਹਾਂ ਵੱਲੋਂ ਉਹਨਾਂ ਦੀ ਗਿਣਤੀ 8,02,493 ਦੱਸੀ ਜਾ ਰਹੀ ਹੈ। ਇਸ ਨੂੰ ਲੈ ਕੇ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦੀ ਇੱਕ ਅਹਿਮ ਮੀਟਿੰਗ ਹੋਈ ਅਤੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਪੰਜਾਬ ਕਾਰਜਕਾਰੀ ਪ੍ਰਧਾਨ ਤੇ ਵਿਧਾਇਕ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਵਿਧਾਇਕ ਸਰਦਾਰ ਗੁਰਦੀਪ ਸਿੰਘ ਰੰਧਾਵਾ, ਵਿਧਾਇਕ ਸਰਦਾਰ ਅਮਰਪਾਲ ਸਿੰਘ, ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ, ਜ਼ਿਲ੍ਹਾ ਪ੍ਰਧਾਨ ਅਤੇ ਪਲੈਨਿੰਗ ਬੋਰਡ ਦੇ ਚੇਅਰਮੈਨ ਜੋਬਨ ਰੰਧਾਵਾ, ਹਲਕਾ ਫਤਿਹਗੜ੍ਹ ਚੂੜੀਆਂ ਇੰਚਾਰਜ ਬਲਬੀਰ ਸਿੰਘ ਪੰਨੂ, ਜਨਰਲ ਸਕੱਤਰ ਪੰਜਾਬ ਅਤੇ ਹਲਕਾ ਇੰਚਾਰਜ ਜਗਰੂਪ ਸਿੰਘ ਸੇਖਵਾਂ ਤੋਂ ਇਲਾਵਾ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਇਕੱਠੀ ਹੋਈ, ਜਿਸ ਵਿੱਚ ਮੀਡੀਆ ਨਾਲ ਗੱਲਬਾਤ ਦੌਰਾਨ ਵਿਧਾਇਕ ਤੇ ਪੰਜਾਬ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਕੇਂਦਰ ਤੇ ਤੱਤੇ ਹੋਏ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ ਅਤੇ ਪੰਜਾਬ ਨੂੰ ਲਾਚਾਰ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਕਿਹਾ ਕਿ ਜਿੰਨੀ ਦੇਰ ਤੱਕ ਸੀਐਮ ਭਗਵੰਤ ਸਿੰਘ ਮਾਨ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈ, ਅਜਿਹਾ ਨਹੀਂ ਹੋਣ ਦਿੱਤਾ ਜਾਏਗਾ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਗੁਰਦਾਸਪੁਰ ਤੋਂ ਇੱਕ ਖਾਸ ਰਿਪੋਰਟ।
ਅੱਜ ਜਿਹੜਾ ਭਾਜਪਾ ਸਰਕਾਰ ਜਿਹੜੀ ਗਰੀਬ ਵਰਗ ਤੇ ਜਿਹੜਾ ਇੱਕ ਵੱਖਰਾ ਡਾਕਾ ਜਿਹੜਾ ਮਾਰਨ ਜਾ ਰਹੀ ਹੈ, 55 ਲੱਖ ਤਕਰੀਬਨ ਗਰੀਬ ਪਰਿਵਾਰਾਂ ਦੇ ਜਿਹੜੇ, ਕਿਉਂਕਿ ਪਹਿਲਾਂ 23 ਲੱਖ ਜਿਹੜਾ eKYC ਦੇ ਨਾਮ ਤੇ ਜਿਹੜੇ ਰਾਸ਼ਨ ਕਾਰਡ ਕੱਟੇ ਗਏ, ਹੁਣ ਘੱਟੋ ਘੱਟ ਨਹੀਂ 8,02,493 ਰਾਸ਼ਨ ਕਾਰਡ ਕੱਟਣ ਦੀ ਤਿਆਰੀ 'ਚ ਹੈ। ਦੁੱਖ ਦੀ ਗੱਲ ਇਹ ਹੈ, ਇਹ ਉਹ ਕਾਰਡ ਨੇ ਜਿਹੜੇ ਗਰੀਬ ਲੋਕ ਜਿਨ੍ਹਾਂ ਨੂੰ ਇੱਕ ਆਸ ਹੁੰਦੀ ਹੈ। ਪੰਜਾਬ ਇੱਕ ਸਾਰੇ ਦੇਸ਼ ਦਾ ਢਿੱਡ ਭਰਨ ਵਾਲਾ ਇੱਕ ਸਟੇਟ ਹੈ, ਪਰ ਇਹ ਦੁੱਖ ਇਸ ਗੱਲ ਦਾ ਹੈ ਵੀ ਇਹ ਸਾਡੇ ਪੰਜਾਬ ਦੇ ਵਿੱਚ ਆਮ ਲੋਕਾਂ ਦੇ ਇਹਨਾਂ ਦੇ ਰਾਸ਼ਨ ਕਾਰਡਾਂ ਨੂੰ ਕੱਟ ਕੇ ਉਹਨਾਂ ਤੇ ਡਾਕਾ ਮਾਰਿਆ ਜਾ ਰਿਹਾ। ਸੋ ਅੱਜ ਜਿਹੜੀ ਮੇਨ ਪ੍ਰੈਸ ਕਾਨਫਰੰਸ ਕਰਨ ਦਾ ਮੇਨ ਮਕਸਦ ਇਹ ਸੀ ਵੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਜੀ ਦੀ ਸਰਕਾਰ, ਇਹਨਾਂ ਦੇ ਮਨਸੂਬੇ ਜਿਹੜੇ ਆ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ। ਚਾਹੇ ਸਾਨੂੰ ਕਾਨੂੰਨ ਦਾ ਦਰਵਾਜ਼ਾ ਖੜਕਾਉਣਾ ਪੈ ਜੇ, ਚਾਹੇ ਸਾਨੂੰ ਸੜਕਾਂ ਤੇ ਉਤਰਨ ਦੀ ਲੋੜ ਪੈ ਜੇ, ਅੱਜ ਅਸੀਂ ਆਪਣੇ ਪੰਜਾਬ ਦੇ ਲੋਕਾਂ ਦੇ ਨਾਲ ਹਰ ਸਮੇਂ ਲਈ ਤਤਪਰ ਜਿਹੜਾ ਸਰਕਾਰ ਜਿਹੜੀ ਤਿਆਰ ਬਰ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੀ ਗਰੰਟੀ ਸੀ ਬਿਜਲੀ ਦੀ, ਜਿਹੜੀ 600 ਯੂਨਿਟ ਦੀ ਗਰੰਟੀ ਸੀ, ਸਭ ਤੋਂ ਵੱਡੀ ਗਰੰਟੀ ਸੀ।
ਇਹ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਦੀ ਪ੍ਰਾਈਵੇਸੀ ਜਿਹੜੀ ਹੈ, ਉਹਨਾਂ ਦੀ ਲਈ ਜਾ ਰਹੀ ਹੈ। ਉਹਨਾਂ ਦੇ ਆਧਾਰ ਕਾਰਡ, ਉਹਨਾਂ ਦੇ ਬੈਂਕ ਖਾਤਿਆਂ ਦੇ ਨੰਬਰ, ਇਹ ਪ੍ਰਾਈਵੇਸੀ ਲੀਕ ਕਰਨ ਦਾ ਮਤਲਬ ਹੈ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਕੀਤੇ ਵਾਅਦੇ, 600 ਯੂਨਿਟ ਬਿਜਲੀ, ਉਹਨੂੰ ਪੂਰਾ ਕੀਤਾ। ਦੱਸੋ, ਕਿਸੇ ਵੀ ਪੰਜਾਬ ਦੇ ਲੋਕਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ, ਮੁਹੱਲਿਆਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ ਕਿਸੇ ਦਾ ਵੀ ਕੋਈ ਡਾਟਾ ਲਿਆ ਹੋਵੇ? ਜੇ 600 ਯੂਨਿਟ ਫ੍ਰੀ ਕੀਤਾ, ਜਿਹਦਾ 600 ਯੂਨਿਟ ਤੋਂ ਬਿਜਲੀ ਦਾ ਬਿੱਲ ਘੱਟ ਆਉਂਦਾ, ਕੋਈ ਐਸਸੀ ਨਹੀਂ, ਕੋਈ ਬੀਸੀ ਨਹੀਂ, ਕੋਈ ਜਨਰਲ ਨਹੀਂ, ਸਾਰਿਆਂ ਦਾ ਫ੍ਰੀ। ਹੁਣ ਲੇਡੀਜ਼ ਦੀ ਗਰੰਟੀ ਦੀ ਗੱਲ ਦੱਸੀ ਸੀ, ਤੁਹਾਡੇ ਸਾਹਮਣੇ ਮਾਨ ਸਾਹਿਬ ਬੋਲ ਰਹੇ ਸੀ ਵੀ ਜਿਹੜੀ ਉਹ ਗਰੰਟੀ ਹੈ, ਉਹ ਵੀ ਜਿਹੜੀ ਜਦੋਂ ਆਪਾਂ ਜਲਦ ਪੂਰੀ ਕਰਨੀ ਹੈ, ਉਹਦੇ ਵਿੱਚ ਵੀ ਕੋਈ ਡਾਟਾ ਜਿਹੜਾ ਉਹ ਪ੍ਰਾਪਰਲੀ ਸਟੇਟ ਵਾਈਜ਼ ਲਿਆ ਜਾਊਗਾ ਵੀ ਸਾਡੇ ਪੰਜਾਬ ਦੇ ਵਿੱਚ ਕਿੰਨੀਆਂ ਲੇਡੀਜ਼। ਇਹ ਨਹੀਂ ਕੋਈ ਉਹਨਾਂ ਦੀਆਂ ਪ੍ਰਾਈਵੇਸੀਆਂ ਚੋਰੀ, ਆਧਾਰ ਕਾਰਡ ਦੇ ਦਿਓ ਜੀ, ਬੈਂਕ ਖਾਤੇ ਦੇ ਦਿਓ ਜੀ, ਇਹ ਨਹੀਂ ਹੋਣਗੇ। ਸੋ ਇਹ ਘਟੀਆ ਗੱਲ ਹੈ, ਨਿੰਦਣਯੋਗ ਗੱਲ ਹੈ। ਤੁਹਾਡੇ ਸਾਹਮਣੇ ਮੈਂ ਤੁਹਾਨੂੰ ਆਪਣੀ ਸਰਕਾਰ ਦੀ ਵੀ ਗੱਲ, ਪੰਜਾਬ ਸਰਕਾਰ ਦੀ ਗੱਲ ਦੱਸਤੀ। ਸੈਂਟਰ ਸਰਕਾਰ ਤੇ ਸ਼ੁਰੂ ਤੋਂ ਪੰਜਾਬ ਦੇ ਨਾਲ ਧੱਕਾ ਕਰਦੀ ਆਈ ਹੈ, ਕਿਉਂਕਿ ਦੁੱਖ ਇਸ ਗੱਲ ਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਉਂ ਆ ਪੰਜਾਬ ਦੇ ਵਿੱਚ। ਪਰ ਹਾਂ, ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੇ ਹਿੱਤਾਂ ਲਈ ਹੈ, ਲੋਕਾਂ ਦੇ ਹੱਕਾਂ ਲਈ। ਗ੍ਰਿਫਤਾਰੀ ਕੋਈ ਨਹੀਂ ਇਹਦੇ ਵਿੱਚ। ਜਿਹੜੇ ਜਿਹੜੇ ਲੋਕਾਂ ਦੀਆਂ ਜਦੋਂ ਕੰਪਲੇਂਟਸ ਆਉਣਗੀਆਂ, ਲੋਕਾਂ ਦੀਆਂ ਜਿਹੜੀਆਂ ਆਪਣੇ ਮੈਂ ਕਹਿ ਸਕਦਾ ਵੀ ਸ਼ਿਕਾਇਤਾਂ ਆਉਣਗੀਆਂ, ਤੇ ਫਿਰ ਨੈਚੁਰਲੀ ਜਿਹੜੀ ਸਰਕਾਰ ਨੂੰ ਆਪਣੀ ਪੈਰਵੀ ਕਰੇ। ਮੈਂ ਤੁਹਾਨੂੰ ਅੱਗੇ ਦੱਸਿਆ, ਸਾਡੇ ਪੰਜਾਬ ਸਰਕਾਰ ਨੇ 1.33 ਕਰੋੜ ਦੇ ਲਾਗੇ ਚੱਕ ਕੇ ਪ੍ਰੋਪਰਲੀ ਕਾਰਡਾਂ ਦੀ ਵੈਰੀਫਿਕੇਸ਼ਨ ਕਰ ਚੁੱਕੇ ਆ, ਜਿਨ੍ਹਾਂ ਵਿੱਚੋਂ ਕੋਈ ਡਾਟਾ ਕਲੈਕਟ ਨਹੀਂ ਕੀਤਾ। ਸਾਨੂੰ 6 ਮਹੀਨੇ ਹੋਰ ਦੀ ਲੋੜ ਆ, ਜਿਹਦੇ ਵਿੱਚ ਆਪਾਂ ਰਹਿੰਦੀ ਕਸਰ ਵੀ ਜਿਹੜੀ ਡਾਟੇ ਦੀ, ਉਹ ਵੀ ਪੂਰੀ ਕਰ ਦਿਆਂਗੇ। ਤੁਹਾਨੂੰ ਕੋਈ ਮੈਸੇਜ ਲੱਗਾ ਹੋਵੇ ਵੀ ਆਮ ਆਦਮੀ ਪਾਰਟੀ ਕਿਸੇ ਦੇ ਆਧਾਰ ਕਾਰਡ ਮੰਗ ਰਹੀ ਹੈ, ਕਿਸੇ ਦਾ ਪ੍ਰਾਈਵੇਸੀ ਜਿਹੜੀ ਮੰਗ ਰਹੀ ਹੈ, ਨਹੀਂ, ਆਪਾਂ 6 ਮਹੀਨੇ ਹੋਰ ਮੰਗ ਰਹੇ ਹਾਂ। ਆਪਾਂ ਕੰਮ ਕਰ ਰਹੇ ਹਾਂ, ਪਰ ਆਪਾਂ ਕੰਮ ਕਰ ਰਹੇ ਹਾਂ ਆਪਣੇ ਤਰਜੀਹ ਦੇ ਹਿਸਾਬ ਨਾਲ, ਕਿਤੇ ਸਾਡੇ ਲੋਕਾਂ ਨੂੰ ਕੋਈ ਦਿੱਕਤ ਕਮੀ ਪੇਸ਼ੀ। ਗੱਲ ਡਾਟਾ ਇਕੱਠਾ ਕਰਨ ਦੀ ਨਹੀਂ ਹੈ। ਲੋਕਾਂ ਦੀਆਂ ਕੰਪਲੇਂਟਾਂ ਨੇ ਵੀ ਉਹ ਪ੍ਰਾਈਵੇਸੀ ਜਿਹੜੀ ਹੈ ਸਾਡੀ ਲੀਕ ਆਊਟ ਹੋ ਰਹੀ ਹੈ। ਅੱਗੇ ਵੀ ਖਾਤਿਆਂ ਦੇ ਨੰਬਰ ਲਏ ਸੀ, ਅੱਗੇ ਵੀ ਗੱਲਾਂ ਤੁਸੀਂ ਸੁਣੀਆਂ ਹੀ ਸੀ। ਸੋ ਇੱਥੋਂ ਤੱਕ ਸ਼ਿਕਾਇਤਾਂ ਆਈਆਂ ਨੇ, ਮੈਂ ਨਹੀਂ ਕਹਿ ਸਕਦਾ ਵੀ ਫਲਾਣੇ ਲੀਡਰ ਕੋਈ ਫਲਾਣਾ ਕੋਈ, ਇੱਥੋਂ ਤੱਕ ਸ਼ਿਕਾਇਤਾਂ ਵੀ ਆਈਆਂ ਨੇ, ਕੋਈ ਕਹਿੰਦੇ ਨੇ ਜੀ ਸਾਡੇ ਤੋਂ ਪੈਸੇ ਵੀ ਜਿਹੜੇ ਉਹ ਮੰਗ ਰਹੇ। ਅੱਛਾ, ਤੁਹਾਡੇ ਸਾਹਮਣੇ ਹੈ ਜੀ, ਗਰੀਬ ਦੇ ਪਲੇਟ ਦੇ ਵਿੱਚ ਜਿਹੜਾ ਰਾਸ਼ਨ ਆਉਂਦਾ ਸੀ, ਉਹ ਅੱਜ ਕਿਸੇ ਨਾ ਕਿਸੇ ਕਿਸਮ ਦੇ ਵਿੱਚ ਨਾ ਪਹੁੰਚਿਆ ਜਾਵੇ। ਪੰਜਾਬ ਨੂੰ ਲਾਚਾਰ ਬਣਾਉਣਾ ਚਾਹੁੰਦੇ ਨੇ। ਪੰਜਾਬ ਨੂੰ ਜਿਹੜਾ ਵੀ ਜੋ ਪੰਜਾਬ ਦੇ ਹੱਕ ਸੀ, ਉਹਨਾਂ ਦੇ ਉੱਤੇ ਡਾਕਾ ਮਾਰਨਾ ਚਾਹੁੰਦੇ ਨੇ, ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸਰਕਾਰ ਇਹ ਹਰਗਿਜ਼ ਨਹੀਂ ਹੋਣ ਦਊ। ਉਹ 600 ਯੂਨਿਟ ਦੀ ਆਪਾਂ ਬਿਜਲੀ ਦੀ ਪ੍ਰਤੀਕਿਰਿਆ ਕੀਤੀ, ਉਹ ਵੀ ਸਾਰਾ ਨਹੀਂ, ਉਹ ਜਿਉਂ-ਜਿਉਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਸ਼ਾਇਦ ਮੈਂ ਤੁਹਾਡੇ, ਇੱਕ ਮਿੰਟ, ਮੈਂ ਤੁਹਾਡੇ ਧਿਆਨ 'ਚ ਲਿਆ ਦੇਣਾ ਚਾਹੁੰਦਾ। ਮੇਰੀ ਬੇਨਤੀ ਹੈ, ਇਹ ਤੁਸੀਂ ਇਹ ਵੇਖੋ ਵੀ ਜਿਹੜੀ ਜਦੋਂ ਸਰਕਾਰ ਆਈ ਹੈ, ਜਦੋਂ ਆਪਾਂ 600 ਯੂਨਿਟ ਦਿੱਤਾ ਹੈ, ਕਿਹਦੇ ਕਿਹਦੇ ਫਾਰਮ ਭਰਾਏ ਹੈ, ਕਦੋਂ ਭਰਾਏ ਹੈ? ਨਹੀਂ। ਐਵੇਂ।